ਗੱਲ ਕਰਦੇ ਹਾਂ ਰਾਜਨੀਤਿਕ ਪਾਰੀ ਦੀ। ਰਾਜਨੀਤਿਕ ਪਾਰੀ ਦੇ ਵਿੱਚ ਪਟਿਆਲਾ ਦੀ ਰਾਜਨੀਤਿਕ ਸੀਟ ਵੀ ਹਮੇਸ਼ਾ ਹੀ ਗਰਮਾਈ ਰਹੀ ਹੈ। ਇਸ ਵਾਰ ਵੀ ਪਟਿਆਲਾ ਸੀਟ ਨੂੰ ਹੋਟ ਸੀਟ ਵਜੋਂ ਮੰਨਿਆ ਜਾ ਰਿਹਾ ਹੈ। ਆਓ ਝਾਤ ਮਾਰਦੇ ਹਾਂ, ਪਟਿਆਲਾ ਵਿੱਚ ਹੁਣ ਤੱਕ ਸਭ ਤੋਂ ਵੱਧ ਕਿਹੜੀ ਪਾਰਟੀ ਦਾ ਦਬਦਬਾ ਰਿਹਾ ਹੈ। ਪਟਿਆਲਾ ਸ਼ਾਹੀ ਘਰਾਣੇ ਦਾ ਸ਼ਹਿਰ ਰਿਹਾ ਹੈ, ਤਾਂ ਹੀ ਇਸ ਨੂੰ ਹੋਮ ਗਰਾਊਂਡ ਵੀ ਕਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਲੋਕ ਸਭਾ ਹਲਕੇ ਉੱਤੋਂ ਰਵਾਇਤੀ ਤੌਰ ਤੇ ਕਾਂਗਰਸ ਦਾ ਦਬਦਬਾ ਰਿਹਾ ਹੈ। ਇੱਥੋਂ ਸਾਲ ਉੱਨੀ ਸੌ ਬਵੰਜਾ, ਉੱਨੀ ਸੌ ਸਤਵੰਜਾ, ਉੱਨੀ ਸੌ ਬਾਹਠ, ਉੱਨੀ ਸੌ ਸਤਾਹਠ, ਉੱਨੀ ਸੌ ਇਕਹੱਤਰ, ਉੱਨੀ ਸੌ ਅੱਸੀ, ਉੱਨੀ ਸੌ ਇਕਿਆਨਵੇਂ, ਉੱਨੀ ਸੌ ਨੜਿਨਵੇਂ, ਦੋ ਹਜ਼ਾਰ ਚਾਰ, ਦੋ ਹਜ਼ਾਰ ਨੌਂ ਅਤੇ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਦੇ ਉਮੀਦਵਾਰ ਹੀ ਜਿੱਤਦੇ ਰਹੇ ਨੇ। ਇਹ ਹਲਕਾ ਪੰਜਾਬ ਦੇ ਪਟਿਆਲਾ ਸ਼ਾਹੀ ਘਰਾਣੇ ਦਾ ਹੋਮ ਗਰਾਊਂਡ ਵੀ ਮੰਨਿਆ ਜਾਂਦਾ ਹੈ। ਇੱਥੋਂ ਸਾਲ ਉੱਨੀ ਸੌ ਸਤਾਹਠ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਮਾਤਾ ਮੋਹਿੰਦਰ ਕੌਰ ਜੀ ਚੋਣਾਂ ਜਿੱਤੇ ਸਨ। ਕੈਪਟਨ ਅਮਰਿੰਦਰ ਸਿੰਘ ਉੱਨੀ ਸੌ ਅੱਸੀ ਵਿੱਚ ਇੱਥੋਂ ਹੀ ਲੋਕ ਸਭਾ ਮੈਂਬਰ ਬਣੇ ਸਨ। ਉਹਨਾਂ ਨੇ ਉੱਨੀ ਸੌ ਚੁਰਾਸੀ ਵਿੱਚ ਹੋਏ ਆਪਰੇਸ਼ਨ ਬਲੂ ਸਟਾਰ ਦੇ ਰੋਸ ਵਜੋਂ ਅਸਤੀਫਾ ਦੇ ਦਿੱਤਾ ਸੀ। ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਚਾਰ ਵਾਰ ਲੋਕ ਸਭਾ ਵਿੱਚ ਕਾਂਗਰਸ ਦੀ ਟਿਕਟ ਉੱਤੋਂ ਪਟਿਆਲਾ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਨੇ। ਉਹ ਦੋ ਹਜ਼ਾਰ ਚੌਵੀ ਦੀਆਂ ਚੋਣਾਂ, ਯਾਨੀ ਕਿ ਇਸ ਵਾਰ ਦੀਆਂ ਚੋਣਾਂ, ਭਾਜਪਾ ਦੀ ਟਿਕਟ ਉੱਤੋਂ ਲੜ ਰਹੇ ਨੇ ਤੇ ਦੋ ਹਜ਼ਾਰ ਚੌਦਾਂ ਵਿੱਚ ਆਪ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੇ ਉਹਨਾਂ ਨੂੰ ਵੱਡੀ ਗਿਣਤੀ ਨਾਲ ਹਰਾਇਆ ਸੀ ਤੇ ਹੁਣ ਇਸ ਵਾਰ ਫੇਰ ਤੋਂ ਡਾਕਟਰ ਧਰਮਵੀਰ ਗਾਂਧੀ ਤੇ ਪਰਨੀਤ ਕੌਰ ਆਹਮੋ ਸਾਹਮਣੇ ਨੇ, ਪਰ ਇਸ ਵਾਰ ਡਾਕਟਰ ਧਰਮਵੀਰ ਗਾਂਧੀ ਕਾਂਗਰਸ ਦੀ ਪਾਰਟੀ ਦੀ ਟਿਕਟ ਤੋਂ ਲੜ ਰਹੇ ਨੇ ਤੇ ਪਰਨੀਤ ਕੌਰ ਭਾਜਪਾ ਦੀ ਟਿਕਟ ਤੋਂ ਲੜ ਰਹੇ ਨੇ। ਤੇ ਇਸ ਸਿਆਸੀ ਸੰਗਰਾਮ ਨੂੰ ਹੋਰ ਭਖਾਉਣ ਵਾਸਤੇ ਪੰਜਾਬ ਦੇ ਦੌਰੇ ਤੇ ਪਹੁੰਚ ਰਹੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਟਿਆਲਾ ਵਿੱਚ ਵੱਡੀ ਰੈਲੀ ਕਰਨ ਪਹੁੰਚ ਰਹੇ ਨੇ ਤੇ ਇਸ ਦੇ ਨਾਲ ਮੰਨਿਆ ਜਾ ਰਿਹਾ ਕਿ ਹੋਰ ਜ਼ਿਆਦਾ ਭਾਜਪਾ ਨੂੰ ਬਲ ਮਿਲੇਗਾ। ਪਰ ਇਹ ਸਮਾਂ ਹੀ ਦੱਸੇਗਾ ਕਿ ਇਸ ਵਾਰ ਬਾਜੀ ਕੌਣ ਮਾਰਦਾ ਹੈ। ਇਸ ਵਾਰ ਚੋਣ ਮੈਦਾਨ ਵਿੱਚ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਲੀਡਰ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਹਨ, ਅਤੇ ਅਕਾਲੀ ਦਲ ਬਾਦਲ ਤੋਂ ਐਨ ਕੇ ਸ਼ਰਮਾ ਦੇ ਨਾਲ ਨਾਲ ਕਾਂਗਰਸ ਪਾਰਟੀ ਤੋਂ ਡਾਕਟਰ ਧਰਮਵੀਰ ਗਾਂਧੀ ਵੀ ਇਸ ਚੋਣ ਮੈਦਾਨ ਵਿੱਚ ਪਹੁੰਚੇ ਹੋਏ ਹਨ।